ਕਿਸੇ ਨੇ ਨਾ ਇੱਕ ਬੜਾ ਪਿਆਰਾ ਪ੍ਰਮਾਣ ਦਿੱਤਾ। ਉਹ ਕਹਿੰਦਾ ਮਿੱਤਰ ਹੋਣਾ ਕਿਵੇਂ ਦਾ ਚਾਹੀਦਾ? ਸੱਜਣ, ਮਿੱਤਰ, ਦੋਸਤ, ਫਰੈਂਡਸ਼ਿਪ ਕਿਹਦੇ ਨਾਲ ਕਰਨੀ ਚਾਹੀਦੀ, ਕਿਵੇਂ ਦਾ ਹੋਣਾ ਚਾਹੀਦਾ, ਉਹਦੀਆਂ ਕੁਆਲਿਟੀਆਂ ਕੀ ਨੇ? ਤੇ ਇੱਕ ਪੁਰਾਤਨ ਗ੍ਰੰਥ ਦੇ ਬਚਨ ਨੇ, ਉਹ ਕਹਿਣ ਲੱਗਾ ਸਾਜਨ ਐਸਾ ਚਾਹੀਐ, ਮਿੱਤਰ ਐਵੇਂ ਦਾ ਹੋਵੇ, ਸੱਜਣ ਐਵੇਂ ਦਾ ਹੋਵੇ ਜੋ ਢਾਲ ਸਰੀਖਾ ਹੋਏ। ਹੁਣ ਆਪ ਜੀ ਬੈਠੇ ਹੋ ਗੁਰੂ ਚਰਨਾਂ 'ਚ ਫਤਿਹਗੜ੍ਹ ਸਾਹਿਬ ਦੇ ਮੁਕਾਮ ਤੇ, ਜਦੋਂ ਨਤਮਸਤਕ ਹੋਏ ਤੇ ਸਾਹਮਣੇ ਸ਼ਸਤਰ ਵੀ ਪਏ ਨੇ, ਉਹਨਾਂ 'ਚ ਇੱਕ ਢਾਲ ਹੈ। ਤੇ ਢਾਲ ਦੀ ਜਗ੍ਹਾ ਪਤਾ ਕਿਹੜੀ ਹੁੰਦੀ? ਬੰਦੇ ਦੇ ਮੋਢਿਆਂ ਤੇ। ਜਿਹੜੇ ਸੂਰਬੀਰ ਨੇ, ਜਿਹੜੇ ਯੋਧੇ ਨੇ, ਉਹ ਆਪਣੇ ਮੋਢਿਆਂ ਤੇ ਢਾਲ ਰੱਖ ਕੇ ਤੇ ਫਿਰ ਮੈਦਾਨੇ ਜੰਗ ਜਾਣਗੇ। ਉਹ ਢਾਲ ਦਾ ਕੰਮ ਕੀ ਹੈ? ਉਹ ਕਹਿੰਦੀ ਵੀ ਐਂ ਕਰ, ਹੋਣਾ ਸੁੱਖ ਦਾ ਸਮਾਂ, ਹੋਣਾ ਖੁਸ਼ੀ ਦਾ ਸਮਾਂ, ਖੇੜੇ ਦਾ ਸਮਾਂ, ਤੇ ਮੈਨੂੰ ਇੱਕ ਜਗ੍ਹਾ ਚਾਹੀਦੀ, ਮੇਰੀ ਜਗ੍ਹਾ ਤੇ ਪਹੁੰਚਾ ਦਿਓ। ਬੰਦੇ ਨੇ ਢਾਲ ਆਪਣੇ ਮੋਢਿਆਂ ਤੇ ਲਾ ਲਈ। ਅੱਗੇ ਆ ਗਿਆ ਮੈਦਾਨੇ ਜੰਗ, ਤੇ ਢਾਲ ਕਹਿਣ ਲੱਗੀ ਇਹ ਹੈ ਵਿਪਤਾ ਦਾ ਸਮਾਂ, ਹੁਣ ਮੈਨੂੰ ਅੱਗੇ ਕਰ ਦੇ। ਕੋਈ ਤਲਵਾਰ ਉਹਦੇ ਵੱਲ ਵਧੀ, ਸ਼ਮਸ਼ੀਰ ਵਧੀ, ਤੇ ਢਾਲ ਅੱਗੇ ਆ ਕੇ ਉਹ ਸਾਰਾ ਦੁੱਖ ਆਪਣੇ ਤੇ ਸਹਾਰ ਗਈ। ਨੇਜਾ ਬੰਦੇ ਵਾਲੇ ਪਾਸੇ ਨੂੰ ਦੌੜ ਕੇ ਆਇਆ ਤੇ ਉਹ ਢਾਲ ਨੇ ਅੱਗੇ ਹੋ ਕੇ ਉਹ ਵੀ ਵਾਰ ਕਬੂਲ ਕਰ ਲਿਆ। ਕੋਈ ਨਾਗਣੀ, ਕੋਈ ਵੀ ਸ਼ਸਤਰ ਕਟਾਰ ਮਨੁੱਖ ਵੱਲ ਵਧੀ ਤੇ ਢਾਲ ਹਰੇਕ ਵਾਰ ਆਪਣੇ ਉੱਤੇ ਲੈ ਰਹੀ। ਉਹਦੇ ਤੋਂ ਬਾਅਦ ਬਿਗਲ ਵੱਜ ਗਿਆ, ਜੰਗ ਬੰਦ ਹੋ ਗਿਆ, ਤੇ ਢਾਲ ਨੇ ਕਿਹਾ, ਕਹਿੰਦੀ ਮੈਨੂੰ ਮੇਰੀ ਜਗ੍ਹਾ ਲੈ ਜਾਓ, ਮੈਨੂੰ ਪਿੱਠ ਦੇ ਪਿੱਛੇ ਮੇਰੀ ਜਗ੍ਹਾ ਉੱਥੇ ਲੈ ਜਾਓ। ਬੰਦੇ ਨੇ ਉੱਥੇ ਫਿਰ ਉਹਨੂੰ ਪਾ ਲਿਆ ਤੇ ਅੱਗੋਂ ਦੌੜ ਕੇ 5, 7, 10, 20 ਬੰਦੇ ਆਏ, ਕਹਿਣ ਲੱਗੇ ਜੀ ਵਧਾਈਆਂ, ਤੁਸੀਂ ਜੰਗ ਜਿੱਤ ਗਏ, ਮੁਬਾਰਕਾਂ, ਬੜੇ ਵੱਡੇ ਸੂਰਬੀਰ ਜੇ ਤੁਸੀਂ, ਪੰਜਾਂ ਦਾ ਦਸਾਂ ਦਾ ਕੱਲਿਆਂ ਨੇ ਮੁਕਾਬਲਾ ਕਰ ਲਿਆ। ਉਹ ਬੰਦਾ ਪੁੱਛੇ ਵੀ ਭਰਾਵਾ, ਇਹ ਵਾਰ ਤਾਂ ਢਾਲ ਸਹਿੰਦੀ ਰਹੀ, ਜਿੰਨੀ ਵੀ ਵਿਪਤਾ ਸੀ, ਜਿੰਨੀ ਵੀ ਪੀੜਾ ਸੀ, ਜਿੰਨੀ ਵੀ ਦਰਦ ਸੀ, ਉਹ ਤੇ ਢਾਲ ਨੇ ਸਹੇ, ਤੂੰ ਕੇਵਲ ਢਾਲ ਅੱਗੇ ਕੀਤੀ ਹੈ, ਵਧਾਈਆਂ ਦੀ ਪਾਤਰ ਤਾਂ ਢਾਲ ਹੈ। ਉਹ ਕਹਿਣ ਲੱਗੇ ਨਹੀਂ। ਉਹ ਉਸ ਵਿਦਵਾਨ ਨੇ ਬੋਲ ਕੇ ਆ ਕਹਿਣ ਲੱਗਾ ਕਿਵੇਂ ਦਾ ਸੱਜਣ ਚਾਹੀਦਾ? ਸਾਜਨ ਐਸਾ ਚਾਹੀਐ ਜੋ ਢਾਲ ਸਰੀਖਾ ਹੋਵੇ। ਬੰਦਾ ਪੁੱਛੇ ਵੀ ਸੱਜਣ ਦਾ ਢਾਲ ਬੰਦਾ ਨਾਲ ਕੀ ਮਤਲਬ? ਢਾਲ ਤਾਂ ਕਠੋਰ ਹੈ, ਲੋਹੇ ਦੀ ਹੈ, ਇਹਦਾ ਮਤਲਬ ਸੱਜਣ ਲੋਹੇ ਦਾ ਹੋਣਾ ਚਾਹੀਦਾ, ਕਠੋਰ ਹੋਣਾ ਚਾਹੀਦਾ। ਕਹਿੰਦੇ ਨਹੀਂ, ਢਾਲ ਦਾ ਸੁਭਾਅ ਕੀ ਹੈ? ਉਹ ਕਹਿੰਦੀ ਜਦੋਂ ਖੁਸ਼ੀ ਦਾ ਸਮਾਂ, ਆਨੰਦ ਦਾ ਸਮਾਂ, ਮੇਰੀ ਜਗ੍ਹਾ ਤੇਰਾ ਪਿੱਠ, ਤੇਰਾ ਲੱਕ, ਮੈਨੂੰ ਉਹ ਜਗ੍ਹਾ ਲੈ ਜੀ। ਜਦੋਂ ਵਿਪਤਾ ਦਾ ਸਮਾਂ, ਮੈਨੂੰ ਅੱਗੇ ਲੈ ਜੀ, ਮੈਂ ਦੁੱਖ ਆਪਣੇ ਤੇ ਸਹਾਰ ਲਵਾਂਗੀ, ਪਰ ਉਹਦੇ ਤੋਂ ਬਾਅਦ ਜਿੰਨੀਆਂ ਵਧਾਈਆਂ ਮਿਲਣੀਆਂ, ਜਿੰਨਾ ਤੈਨੂੰ ਹਾਰ ਤੇਰੇ ਗਲਾਂ 'ਚ ਪਾਏ ਜਾਣੇ ਨੇ, ਉਹ ਸਾਰੇ ਦਾ ਕ੍ਰੈਡਿਟ ਤੂੰ ਲੈ ਲਈ। ਕਹਿੰਦੇ ਸੱਜਣ ਵੀ ਐਵੇਂ ਦਾ ਚਾਹੀਦਾ, ਜਦੋਂ ਵਿਪਤਾ ਦਾ ਸਮਾਂ ਆਵੇ।